ਦਰਬਾਰ ਸਾਹਿਬ ਆ ਕੇ ਕੁੜੀ ਯੋਗਾ ਕਰ ਗਈ, ਸੀਸ ਆਸਣ ਕਰ ਗਈ, ਥੱਲੇ ਨੂੰ ਸਿਰ ਲੱਤਾਂ ਤਾਂਹ ਨੂੰ ਚੱਕ ਕੇ ਕਰ ਗਈ ਪਰਕਰਮਾ ਦੇ ਵਿੱਚ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਆਪਾਂ ਤਾਂ ਮਾੜਾ ਜਿਹਾ ਦੋ ਮਿੰਟ ਸਰੋਵਰ 'ਚ ਵੱਧ ਰਹਿ ਜਾਈਏ, ਉਹ ਸੂਆ ਵਿੱਚ ਦੀ ਲੰਘਾਉਣ ਨੂੰ ਫਿਰਦੇ ਹੁੰਦੇ ਸਾਡੇ। ਮੈਂ ਪੋਸਟ ਵੀ ਪਾਈ ਸੀ ਕਿ ਉਹ ਤਨਖਾਹਾਂ ਲੈਣ ਗਏ ਸੀ ਉਸਲੇ, ਪੈਰ ਪੈਰ ਤੇ ਖੜੇ ਹੁੰਦੇ ਆ, ਕਹਿੰਦੇ ਬਸ ਆਰ ਪਾਰ ਕਰ ਦੇਣਾ, ਪਰ ਪੱਗ ਵਾਲਿਆਂ ਚੋਂ ਕਰਨਾ। ਉਹ ਬੀਬੀ ਦਾ ਖਰੇ ਸੀਸ ਆਸਣ ਸਿੱਖਣ ਦੇ ਸੀ ਲਾਗੇ ਖੜ ਕੇ, ਮੈਨੂੰ ਲੱਗਦਾ ਯਾਰ ਕਿੱਥੇ ਚਲ ਕੇ ਕਿੰਨਾ ਟਾਈਮ ਲੱਗਦਾ ਸਿਰ ਭਾਨੇ ਹੋ ਕੇ ਤਾਂਹ ਨੂੰ ਖੜੇ ਹੋਣ 'ਚ ਤਾਂ, ਪਰ ਮਜ਼ਾਕ ਬਣ ਗਿਆ। ਬੜੀ ਸਾਜ਼ਿਸ਼ ਨਾਲ ਆਈ ਸੀ, ਸਿਕਿਉਰਿਟੀ ਉਹਨੂੰ ਮਿਲਣਾ ਇਸ ਗੱਲ ਨੂੰ ਪੂਰੀ ਤਰ੍ਹਾਂ ਸਿੱਧ ਕਰਦਾ। ਕਹਿ ਰਹੇ ਸੀ ਕੋਈ ਬਾਰਾਂ ਸੌ ਕਿਲੋਮੀਟਰ ਤੋਂ ਚੱਲ ਕੇ ਆਈ ਯੋਗਾ ਕਰਨ, ਉੱਥੇ ਹੀ ਬਸ ਸਿਰ ਗੱਡਣਾ ਸੀ ਦਰਬਾਰ ਸਾਹਿਬ ਆ ਕੇ, ਬਾਹਰ ਕਿਤੇ ਜਗ੍ਹਾ ਨਹੀਂ ਮਿਲੀ। ਗੁਰਮਤਿ 'ਚ ਕਿੰਨੀ ਕੁ ਥਾਂ ਆ, ਇਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਣਾ। ਜੋਗ ਸਿੱਧ ਆਸਣ ਚੌਰਾਸੀ ਇਹ ਵੀ ਕਰ ਕਰ ਰਹੇ ਆ, ਬਹੁ ਜੋਗ ਸਾਧਨਾ ਸਾਧਾ, ਉਹ ਬੜਾ ਬੜੀਆਂ ਉਦਾਹਰਨਾਂ ਆ, ਤੁਹਾਨੂੰ ਸੈਂਕੜੇ ਮਿਲ ਜਾਣੀਆਂ। ਤਾਂ ਪਰ ਸਾਜ਼ਿਸ਼ ਤਹਿਤ ਹੋ ਰਿਹਾ। ਮੈਂ ਕਹਿੰਦਾ ਵੀ ਸਾਰਿਆਂ ਨਾਲ ਇੱਕੋ ਜਿਹਾ ਚੱਲਿਆ ਕਰੋ। ਫਿਰ ਤੁਸੀਂ ਆਪਣੇ ਬੰਦਿਆਂ ਨੂੰ ਤਾਂ ਪਾੜਨੇ ਨੂੰ ਫਿਰਦੇ ਆ ਸੂਏ ਨਾਲ, ਇਹਨਾਂ ਨੂੰ ਮੈਂ ਕਹਿੰਦਾ ਚੱਕ ਕੇ ਸਰੋਵਰ 'ਚ ਸੁੱਟਦੇ, ਇੱਕ ਵਾਰ ਪਤਾ ਲੱਗਦਾ ਉਹਨੂੰ, ਨਾਲੇ ਇਸ਼ਨਾਨ ਹੋ ਜਾਂਦਾ ਉਹਦਾ।